ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਕਾਲ ਜੀ। ਪੰਜਾਬ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਕਰਾਉਣ ਦਾ ਪਿਛਲੇ ਸਾਲਾਂ ਦੇ ਵਿੱਚ ਵੀ ਹੋਈਆਂ ਨੇ। ਇਹਦੇ ਲਈ ਨਿੱਜੀ ਤੌਰ ਤੇ ਔਰ ਇੱਕ ਜ਼ਿਲ੍ਹਾ ਹੈੱਡ ਹੋਣ ਦੇ ਨਾਤੇ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹਨਾਂ ਖੇਡਾਂ ਰਾਹੀਂ ਬੱਚਿਆਂ ਨੂੰ, ਯੂਥ ਨੂੰ ਖੇਡਾਂ ਦੇ ਨਾਲ ਜੋੜਿਆ, ਜਿਹਦੇ ਸਾਨੂੰ ਕਈ ਸਾਰੇ ਫਾਇਦੇ ਨੇ। ਜਿਵੇਂ ਪੰਜਾਬ ਦੇ ਵਿੱਚ ਕਈ ਅਲਾਮਤਾਂ ਨੇ, ਜਿਨ੍ਹਾਂ ਚੋਂ ਇੱਕ ਮੁੱਖ ਹੈਗੀ ਹੈ ਨਸ਼ੇ ਦੀ, ਉਸ ਤੋਂ ਵੀ ਸਾਡੇ ਖਿਡਾਰੀ ਦੂਰ ਰਹਿਣਗੇ। ਅੱਜ ਇਹ ਮਸ਼ਾਲ ਪੂਰੇ ਪੰਜਾਬ ਦਾ ਮਾਰਚ ਕਰਦੇ ਹੋਏ ਬਠਿੰਡਾ ਤੋਂ ਅਸੀਂ ਰਿਸੀਵ ਕੀਤੀ ਹੈ। ਹੁਣ ਆਪਾਂ ਭੈਣੀ ਬਾਘਾ ਸਕੂਲ ਦੇ ਵਿੱਚ ਬੈਠੇ ਹਾਂ, ਜਿੱਥੋਂ ਇਹ ਮਸ਼ਾਲ ਜਾਵੇਗੀ ਸੰਗਰੂਰ, ਜਿੱਥੇ ਫਿਰ ਉਹ ਖੇਡਾਂ ਦਾ ਉਦਘਾਟਨ ਹੋਣਾ ਤੇ ਫਿਰ ਇਹ ਬਲਾਕ ਦੀਆਂ, ਜ਼ਿਲ੍ਹੇ ਦੀਆਂ ਇਸ ਤਰ੍ਹਾਂ ਖੇਡਾਂ ਹੁੰਦੀਆਂ ਰਹਿਣਗੀਆਂ। ਕਰੀਬ ਕਰੀਬ 2 ਮਹੀਨੇ ਦਾ ਸ਼ਡਿਊਲ ਹੁੰਦਾ ਹੈ ਤੇ ਉਸ ਤੋਂ ਬਾਅਦ ਕਿਤੇ ਕਲਮੀਨੇਟ ਹੋਣਗੀਆਂ ਇਹ ਖੇਡਾਂ। ਤੇ ਇਹਦੇ ਵਿੱਚ ਆਲਮੋਸਟ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਸਕੂਲਾਂ ਦੇ ਵਿੱਚ ਬਹੁਤ ਸਾਰੇ ਏਜ ਗਰੁੱਪਸ ਦੇ ਕਾਫੀ ਸਾਰੀਆਂ ਖੇਡਾਂ ਦੇ ਕੰਪੀਟੀਸ਼ਨਸ ਨੇ, ਜਿਨ੍ਹਾਂ ਨਾਲ ਮੈਨੂੰ ਇਹ ਲੱਗਦਾ ਕਿ ਪੰਜਾਬ ਦੀ ਜਿਹੜਾ ਇਹ ਬੱਚੇ ਨੇ, ਜਵਾਨੀ ਆ, ਇਹਨਾਂ ਦੇ ਵਿੱਚ ਇਹ ਖੇਡਾਂ ਖੇਡ ਕੇ ਇੱਕ ਨਿਖਾਰ ਆਏਗਾ ਤੇ ਅਸੀਂ ਕਿਸੇ ਚੰਗੇ ਪਾਸੇ ਵੱਲ ਨੂੰ ਸੇਧਿਤ ਹੋ ਕੇ ਚੱਲਾਂਗੇ। ਮਾਨ ਸਾਹਿਬ, ਤੁਸੀਂ ਜਿਵੇਂ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੜਾ ਭਾਗਾਂ ਵਾਲਾ ਦਿਨ ਆ। ਖੇਡਾਂ ਵਤਨ ਪੰਜਾਬ ਦੀਆਂ ਤੀਜਾ ਸੀਜ਼ਨ ਸ਼ੁਰੂ ਹੋਇਆਗਾ। ਅੱਜ ਸਾਡੇ ਮੁੱਖ ਮੰਤਰੀ ਪੰਜਾਬ, ਮੈਂ ਕਹਿ ਸਕਦਾ ਕਿ ਮਿੰਨੀ ਓਲੰਪਿਕ ਦੀ ਸ਼ੁਰੂਆਤ ਸੰਗਰੂਰ ਤੋਂ ਕਰ ਰਹੇ ਨੇ। ਉਸੇ ਤਰ੍ਹਾਂ ਅਸੀਂ ਸਾਰੇ, ਸਾਡੇ ਮਾਨਸਾ ਦੇ ਡੀਸੀ ਸਾਹਿਬ ਆਈਏਐਸ ਕੁਲਵੰਤ ਸਿੰਘ ਜੀ, ਆਈਪੀਐਸ ਭਗੀਰਥ ਮੀਨਾ ਜੀ ਐਸਐਸਪੀ ਸਾਹਿਬ ਔਰ ਡਿਸਟ੍ਰਿਕਟ ਸਪੋਰਟਸ ਆਫੀਸਰ ਔਰ ਅਧਿਆਪਕ ਔਰ ਸਾਰੇ ਪੋਲੀਟੀਕਲ, ਸਿਆਸੀ ਆਪਾਂ ਕਹਿ ਸਕਦੇ, ਅਸੀਂ ਸਾਰੇ ਅੱਜ ਇੱਕ ਮੰਚ ਤੇ ਇਕੱਠੇ ਹਾਂ ਔਰ ਉਹ ਮਿਸਾਲ ਬਠਿੰਡੇ ਤੋਂ ਅਸੀਂ ਉਹਨੂੰ ਮਿਸਾਲ ਨੂੰ ਲੈ ਕੇ ਇੱਥੇ ਪਹੁੰਚੇ ਆਂਗੇ ਤੇ ਬੱਚਿਆਂ ਦਾ ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਜਿਹੜੀਆਂ ਇਹ ਖੇਡਾਂ ਨੇ ਮਿਨੀ ਓਲੰਪਿਕ ਜਿਹਨੂੰ ਮੈਂ ਕਹਿ ਰਿਹਾਗਾ, ਇਹ ਸਾਡੇ ਦੇਸ਼ ਦੇ ਵਿੱਚ ਅਨੇਕਾਂ ਖਿਡਾਰੀ ਪੈਦਾ ਕਰਨਗੀਆਂ ਖੇਡਾਂ। ਅਲੱਗ-ਅਲੱਗ ਇਵੈਂਟ ਦੇ ਵਿੱਚ ਕਬੱਡੀ, ਕੁਸ਼ਤੀ, ਹਾਕੀ ਦੇ ਵਿੱਚ ਸਾਨੂੰ ਨਵੀਂ ਪਨੀਰੀ ਇੱਥੋਂ ਪੈਦਾ ਹੋ ਕੇ ਉੱਪਰ ਤੱਕ ਜਾਊਗੀ ਤੇ ਸਾਡੇ ਜ਼ਿਲ੍ਹੇ ਦਾ, ਸਾਡੇ ਹਲਕੇ ਦਾ ਨਾਮ ਰੋਸ਼ਨ ਹੋਊਗਾ। ਮੈਂ ਬਤੌਰ ਖਿਡਾਰੀ ਇਹ ਮਹਿਸੂਸ ਕਰਦਾ ਕਿ ਇਸ ਤੋਂ ਪਹਿਲਾਂ ਜਿੱਤਣ ਤੋਂ ਬਾਅਦ ਰੁਪਏ ਮਿਲਦੇ ਸੀ, ਜਿੱਤਣ ਤੋਂ ਬਾਅਦ ਸ਼ਾਬਾਸ਼ੀ ਮਿਲਦੀ ਸੀ। ਹੁਣ ਮੁੱਖ ਮੰਤਰੀ ਪੰਜਾਬ ਜੀ ਦੀ ਸੋਚ ਤਹਿਤ, ਸਰਦਾਰ ਭਗਵੰਤ ਮਾਨ ਸਾਹਿਬ ਦੀ ਸੋਚ ਤਹਿਤ ਸਭ ਤੋਂ ਪਹਿਲਾਂ ਰੁਪਏ ਨੇ, ਸਹੂਲਤਾਂ ਨੇ ਖਿਡਾਰੀਆਂ ਨੂੰ, ਫਿਰ ਮੈਦਾਨ ਆ, ਅਗਲੇ ਦਾ ਸਟਰਗਲ ਉਹਨਾਂ ਬਾਅਦ ਚ ਆ। ਉਹਨੂੰ ਸਟਰਗਲ ਕਰਨ ਦੀ ਲੋੜ ਨਹੀਂ, ਉਹਨਾਂ ਨੂੰ ਸਿਰਫ ਖੇਡਣਾ। ਸਾਰਾ ਕੰਮ, ਚਾਹੇ ਉਹ ਕਿੱਟ ਦੀ ਗੱਲ ਹੋਵੇ, ਚਾਹੇ ਬੂਟਾਂ ਦੀ ਗੱਲ ਹੋਵੇ, ਚਾਹੇ ਡਾਈਟ ਦੀ ਗੱਲ ਹੋਵੇ, ਚਾਹੇ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਉਹ ਖਿਡਾਰੀ ਨੂੰ ਹੁਣ ਪਹਿਲਾਂ ਮਿਲਦਾ, ਫਿਰ ਉਹ ਪਰਫਾਰਮ ਕਰਦਾ ਗਾ। ਇਹ ਸਭ ਤੋਂ ਵੱਡੀ ਸਾਡੀ ਸਰਕਾਰ ਦੀ ਪ੍ਰਾਪਤੀ ਹੈ।
ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਵਾਪਸ ਆਪਣੇ ਸ਼ਹਿਰ ਚ ਆ ਕੇ। ਇੱਥੇ ਬਹੁਤ ਹੀ ਵਧੀਆ ਪ੍ਰੋਗਰਾਮ ਕਰਾਇਆ ਗਿਆ ਹੈਗਾ ਸਪੋਰਟਸ ਡਿਪਾਰਟਮੈਂਟ ਵੱਲੋਂ ਤੇ ਖੇਡਾਂ ਵਤਨ ਪੰਜਾਬ ਦੀਆਂ ਦਾ ਇੱਕ ਹਿੱਸਾ ਮੈਂ ਜਿਹੜਾ ਬਣਿਆਗਾ, ਇਹਦੇ 'ਚ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ ਖੇਡਾਂ ਨੂੰ ਪ੍ਰਮੋਟ ਕਰਨ ਦਾ ਤੇ ਇੱਕ ਆਪਣੇ ਪੰਜਾਬ ਦੇ ਬੱਚਿਆਂ ਲਈ ਇੱਕ ਬਹੁਤ ਹੀ ਵਧੀਆ ਮੌਕਾ ਹੈ ਵੀ ਖੇਡਾਂ 'ਚ ਆਪਦਾ ਜਿੰਨਾ ਟੈਲੈਂਟ ਹੈਗਾ ਉਹ ਦਿਖਾਉਣ ਤੇ ਵੱਧੋ ਵੱਧ ਮਾਣ ਮਹਿਸੂਸ ਹੁੰਦਾ ਹੈ ਦੇਖ ਕੇ ਸਾਰਿਆਂ ਨੂੰ ਕਿ ਐਥਲੀਟ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ, ਮੈਂ ਕਹੂੰਗਾ, ਪੰਜਾਬ ਸਰਕਾਰ ਦਾ ਹੀ ਇਹ।